ਫਿਲੌਰ ਪੁਲਿਸ ਨੇ ਪੈਟਰੋਲ ਪੰਪ ਲੁੱਟਣ ਦੀ ਯੋਜਨਾ ਬਣਾ ਰਹੇ ਗੈਂਗ ਦੇ ਪੰਜ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਪੁਲਿਸ ਨੇ ਉਨ੍ਹਾਂ ਕੋਲੋਂ ਤਿੰਨ ਮੋਟਰਸਾਈਕਲ, ਚਾਰ ਮੋਬਾਈਲ ਫੋਨ, ਤਿੰਨ ਦਾਤਰ ਅਤੇ ਇੱਕ ਲੋਹੇ ਦੀ ਰਾਡ ਬਰਾਮਦ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਸਰਵਨ ਸਿੰਘ ਬੱਲ ਪੀਪੀਐਸ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ ਦੀ ਅਗਵਾਈ ਵਿੱਚ ਪੁਲਿਸ ਟੀਮ ਨੇ ਸਪੈਸ਼ਲ ਚੈਕਿੰਗ ਮੁਹਿੰਮ ਦੌਰਾਨ ਗੈਂਗ ਦੇ ਮੈਂਬਰਾਂ ਨੂੰ ਕਾਬੂ ਕੀਤਾ। ਗ੍ਰਿਫਤਾਰ ਕੀਤੇ ਗਏ ਦੋਸ਼ੀਆਂ ਦੀ ਪਛਾਣ ਜਸਕਰਨ ਸਿੰਘ ਉਰਫ ਜੱਸਾ ਵਾਸੀ ਬੱਛੋਵਾਲ, ਕਮਲ ਵਾਸੀ ਮਥੁਰਾਪੁਰੀ, ਸੰਜੇ ਕੁਮਾਰ ਵਾਸੀ ਗੜਾ ਰੋਡ, ਰਵਿੰਦਰ ਸਿੰਘ ਵਾਸੀ ਬਕਾਪੁਰ ਅਤੇ ਜਤਿੰਦਰ ਸਿੰਘ ਵਾਸੀ ਕੰਗ ਅਰਾਈਆਂ ਵਜੋਂ ਹੋਈ ਹੈ। ਪੁਲਿਸ ਮੁਤਾਬਕ ਇਹ ਗੈਂਗ ਚੋਰੀ ਅਤੇ ਲੁੱਟ-ਖੋਹ ਦੀਆਂ ਵਾਰਦਾਤਾਂ ਵਿੱਚ ਸ਼ਾਮਲ ਸੀ। ਦੋਸ਼ੀ ਹਥਿਆਰਾਂ ਦੀ ਧਮਕੀ ਦੇ ਕੇ ਹਾਈਵੇ ਤੇ ਚੋਰੀਆਂ ਕਰਦੇ ਸਨ ਅਤੇ ਰਾਹ ਜਾਂਦੇ ਲੋਕਾਂ, ਖਾਸਕਰ ਮਹਿਲਾਵਾਂ ਤੋਂ ਮੋਬਾਈਲ ਖੋਹ ਕੇ ਉਹਨਾਂ ਨੂੰ ਸਸਤੇ ਭਾਅ ਤੇ ਵੇਚ ਦਿੰਦੇ ਸਨ। ਇਨ੍ਹਾਂ ਨੇ ਨਸ਼ੇ ਦੀ ਲਤ ਪੂਰੀ ਕਰਨ ਲਈ ਮੋਟਰਸਾਈਕਲਾਂ ਦੀ ਚੋਰੀ ਵੀ ਕੀਤੀ। ਪੁਲਿਸ ਨੇ ਜਾਂਚ ਦੌਰਾਨ ਦਸ ਦੇ ਕਰੀਬ ਵਾਰਦਾਤਾਂ ਟਰੇਸ ਕੀਤੀਆਂ ਗਈਆਂ ਹਨ। ਦੋਸ਼ੀਆਂ ਨੇ ਨਵਾਂਸ਼ਹਿਰ ਰੋਡ ਤੇ ਪੈਟਰੋਲ ਪੰਪਾਂ ਨੂੰ ਲੁੱਟਣ ਦੀ ਯੋਜਨਾ ਤਿਆਰ ਕੀਤੀ ਸੀ, ਜਿਸ ਤੋਂ ਪਹਿਲਾਂ ਹੀ ਪੁਲਿਸ ਨੇ ਉਹਨਾਂ ਨੂੰ ਕਾਬੂ ਕਰ ਲਿਆ। ਥਾਣਾ ਫਿਲੌਰ ਵਿੱਚ ਦੋਸ਼ੀਆਂ ਵਿਰੁੱਧ ਮੁਕੱਦਮਾ ਨੰਬਰ ਤਿੰਨ ਸੌ ਉਨਤਾਲੀ ਮਿਤੀ ਸੋਲਾਂ ਬਾਰਾਂ ਦੋ ਹਜ਼ਾਰ ਚੌਵੀ ਧਾਰਾ ਤਿੰਨ ਸੌ ਨੜਿਨਵੇਂ, ਚਾਰ ਸੌ ਦੋ ਆਈਪੀਸੀ ਤਹਿਤ ਦਰਜ ਕੀਤਾ ਗਿਆ ਹੈ। ਪੁਲਿਸ ਰਿਮਾਂਡ ਪ੍ਰਾਪਤ ਕਰਕੇ ਅਗਲੀ ਜਾਂਚ ਕੀਤੀ ਜਾ ਰਹੀ ਹੈ।
ਸ਼੍ਰੀ ਹਰਕੰਵਲਪ੍ਰੀਤ ਸਿੰਘ ਖੱਕ ਜੀ, ਐਸਐਸਪੀ ਸਾਹਿਬ ਦਿਹਾਤੀ ਜਲੰਧਰ ਜੀ ਵੱਲੋਂ ਨਸ਼ਿਆਂ ਵਿਰੁੱਧ ਤੇ ਮਾੜੇ ਅਨਸਰਾਂ ਵਿਰੁੱਧ ਮੁਹਿੰਮ ਚਲਾਈ ਗਈ ਹੈ। ਇਸ ਨੂੰ ਉਦੋਂ ਸਫਲਤਾ ਮਿਲੀ ਜਦੋਂ ਆਪਰੇਸ਼ਨ ਕੀਤਾ ਗਿਆ ਮਾੜੇ ਅਨਸਰਾਂ ਦੇ ਵਿਰੁੱਧ ਇੰਸਪੈਕਟਰ ਸੰਜੀਵ ਕਪੂਰ ਐਸਐਚਓ ਫਿਲੌਰ ਅਤੇ ਉਹਨਾਂ ਦੀ ਟੀਮ ਵੱਲੋਂ, ਜਿਸ 'ਚ ਪੰਜ ਮੈਂਬਰੀ ਗਰੋਹ ਜਿਹੜਾ ਸੀ ਪੈਟਰੋਲ ਪੰਪ ਤੇ ਹੋਰ ਲੁੱਟਾਂ ਖੋਹਾਂ ਨਾਲ, ਅ, ਦੀ ਯੋਜਨਾ ਬਣਾ ਰਿਹਾ ਸੀ, ਇਹਨਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਪਾਸੋਂ ਅ, ਤਿੰਨ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਗਏ, ਚਾਰ ਜਿਹੜੇ ਮੋਬਾਈਲ ਬਰਾਮਦ ਕੀਤੇ ਗਏ ਨੇ, ਜਿਹੜੇ ਕਿ ਇਹਨਾਂ ਨੇ ਅ, ਕੁਝ ਲੇਡੀਜ਼ ਕੋਲੋਂ ਖੋਹੇ ਸੀ ਤੇ ਹਾਈਵੇ ਤੇ ਕੁਝ ਕ੍ਰਾਈਮ ਕਰਦੇ ਸੀ, ਉੱਥੋਂ ਇਹਨਾਂ ਨੇ ਇਹ ਖੋਹ ਕੀਤੀ ਸੀ ਤੇ ਇਹਨਾਂ ਨੂੰ ਕਾਬੂ ਕੀਤਾ ਗਿਆ ਹੈਗਾ। ਇਹਨਾਂ ਦੇ ਵਿੱਚ ਜਿਹੜੇ ਪਿਛੋਕੜ ਇਹਨਾਂ ਦੇ ਕਰੀਬ ਸੱਤ ਮੁਕੱਦਮੇ ਇਹਨਾਂ ਦੇ ਉੱਤੇ ਦਰਜ ਨੇ ਪ੍ਰੀਵੀਅਸ ਰਿਕਾਰਡ ਦੇ ਮੁਤਾਬਕ ਜੀ, ਤੇ ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਲੈ ਰਹੇ ਹਾਂ, ਉਹਦੇ ਵਿੱਚ ਅਸੀਂ ਇਹਨਾਂ ਦਾ ਬਾਰੇ ਹੋਰ ਪੁੱਛਗਿੱਛ ਕਰਾਂਗੇ।
ਇਹ ਨਸ਼ੇ ਦੇ ਆਦੀ ਕਿੱਦਾਂ ਲੱਗਦੇ?
ਇਹਨਾਂ 'ਚ ਇੱਕ ਦੋ ਮੈਂਬਰ ਹੈਗੇ ਆ ਜਿਹੜੇ ਕਿ ਨਸ਼ੇ ਦੇ ਅ, ਆਦੀ ਹੈਗੇ ਨੇ, ਉਹਨਾਂ ਦੇ ਬਾਰੇ ਅਸੀਂ ਜਿਹੜਾ ਸੀ ਉਹ ਟੈਸਟ ਕਰਾ ਰਹੇ ਹਾਂ ਉਹਨਾਂ ਦਾ ਨਾਰਕੋਟਿਕ, ਫਿਰ ਉਸ ਤੋਂ ਬਾਅਦ ਕਲੀਅਰ ਹੋਵੇਗਾ।
ਪੁਰਾਣੇ ਮੁਕੱਦਮੇ ਕੋਈ ਨਾ ਤੇ ਹੋਵੇ?
ਪੁਰਾਣੇ ਮੁਕੱਦਮੇ ਇਹਨਾਂ ਤੇ ਸੱਤ ਮੁਕੱਦਮੇ ਜਿਹੜੇ ਪੁਰਾਣੇ ਦਰਜ ਨੇ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਇਹ ਪੰਜਾਂ ਮੈਂਬਰੀ ਗਰੋਹ ਦੇ ਵਿੱਚੋਂ ਇੱਕ ਪੁਰਾਣਾ ਪੀਓ ਸੀ, ਉਹਨੂੰ ਵੀ ਇਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਇਹ ਸਾਰੇ ਹੀ ਜਿਹੜੇ ਆ ਇਹ ਮਾੜੇ ਜਿਹੜੇ ਸੀ ਲੁੱਟਾਂ ਖੋਹਾਂ ਵਾਲੇ ਨਾਲ ਸੰਬੰਧ ਰੱਖਦੇ ਨੇ ਤੇ ਚੋਰੀ ਦੀਆਂ ਵਾਰਦਾਤਾਂ ਕਰਦੇ ਸੀ। ਇਹਨਾਂ ਨੂੰ ਕਾਬੂ ਕਰਨ ਦੇ ਨਾਲ ਜਿਹੜਾ ਸਾਡਾ ਇਹ ਇਸ ਮਹੀਨੇ ਦੇ ਵਿੱਚ ਇਹ ਸਾਡਾ ਪੰਜਵਾਂ ਗੈਂਗ ਹੈਗਾ ਜਿਹੜਾ ਫਿਲੌਰ ਪੁਲਿਸ ਵੱਲੋਂ ਅਸੀਂ ਹਾਈਵੇ ਕ੍ਰਾਈਮ ਨਾਲ ਸੰਬੰਧਿਤ ਜਿਹੜੇ ਆ ਇਹ ਕਾਬੂ ਕੀਤੇ ਨੇ।
ਜਿਹੜਾ ਮੋਟਰਸਾਈਕਲ ਇਹਨਾਂ ਦੇ ਕਿੱਥੋਂ ਇਹਨਾਂ ਨੇ ਖੋਹ ਕੀਤੀ?
ਇਹ ਮੋਟਰਸਾਈਕਲ ਇਹਨਾਂ ਨੇ ਇੱਕ ਲੋਕਲ ਖੋਇਆ ਸੀ ਤੇ ਬਾਕੀਆਂ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ। ਉਹ ਦੌਰਾਨੇ ਰਿਮਾਂਡ ਇਹਨਾਂ ਤੋਂ ਪੁੱਛਗਿੱਛ ਕਰਕੇ ਇਸ ਕਲੀਅਰ ਕਰਾਂਗੇ।
ਇਹਨਾਂ ਦੇ ਹੋਰ ਵੀ ਸਾਥੀ ਕਿ ਲਈ ਇਹਨਾਂ ਨਾਲ?
ਇਹ ਪੰਜ ਸਾਥੀ ਨੇ, ਇਹਨਾਂ ਦੇ ਹੋਰ ਵੀ ਸਾਥੀ ਜਿਹੜੇ ਆ ਕੋਈ ਚੋਰੀਆਂ ਵਾਲੇ, ਉਹਨਾਂ ਬਾਰੇ ਕਲੀਅਰ ਕੀਤਾ ਜਾਵੇਗਾ ਵੀ ਹੋਰ ਵੀ ਕਿਸੇ ਨਾਲ ਇਹ ਮਿਲ ਕੇ ਕੰਮ ਕਰਦੇ ਸੀ ਕਿ ਨਹੀਂ ਕਰਦੇ ਸੀ।
ਕਿੱਥੋਂ ਚੋਰੀ ਕਰਦੇ, ਕਿੱਥੋਂ ਵੇਚਦੇ, ਕਿਹੜਾ ਕਿਹੜਾ ਏਰੀਆ 'ਚ ਵਾਰਦਾਤਾਂ ਕੀਤੀਆਂ?
ਮੋਸਟਲੀ ਵਾਰਦਾਤਾਂ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ, ਦਸ ਵਾਰਦਾਤਾਂ ਮੰਨੀਆਂ ਨੇ। ਇਹ ਦਸੇ ਵਾਰਦਾਤਾਂ ਜਿਹੜੀਆਂ ਇਹਨਾਂ ਨੇ ਗੁਰਾਇਆ ਤੇ ਲੁਧਿਆਣਾ ਦੇ ਏਰੀਆ ਤੇ ਫਿਲੌਰ ਦੇ ਏਰੀਆ ਦੇ ਵਿੱਚ ਕੀਤੀਆਂ ਨੇ।
ਸਰ, ਇੱਕ ਨਸ਼ੀਲੇ ਅ, ਪਦਾਰਥ ਦੇ ਵਿੱਚ ਕਾਬੂ ਕੀਤੇ, ਕੀ ਕਹਿਣਾ ਚਾਹੁੰਦਾ?
ਅ, ਨਸ਼ੇ ਦੇ ਖਿਲਾਫ ਜੰਗ ਦੇ ਵਿੱਚ ਸ- ਫਿਲੌਰ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਸਾਡੇ ਐਸਐਸਪੀ ਜਲੰਧਰ ਦਿਹਾਤੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਜੀ ਦੀ ਹਦਾਇਤਾਂ ਤੇ ਅਤੇ ਸਾਡੇ ਡੀਐਸਪੀ ਫਿਲੌਰ ਸਰਵਨ ਸਿੰਘ ਜੀ ਬਲ ਜੀ ਦੀ ਨਿਗਰਾਨੀ ਹੇਠ ਫਿਲੌਰ ਪੁਲਿਸ ਨੇ ਦੋ ਮਾੜੇ ਅਨਸਰ ਨਵਦੀਪ ਕੁਮਾਰ ਅਤੇ ਮਨਪ੍ਰੀਤ ਚੋਕੜੀਆ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਪਾਸੋਂ ਇੱਕ ਸੌ ਪੈਂਤੀ ਨਸ਼ੀਲੀ ਗੋਲੀਆਂ ਐਟੀਜ਼ੋਲਮ ਅਤੇ ਅਲਪਰਾਜ਼ੋਲਮ ਦੀਆਂ ਬਰਾਮਦ ਕੀਤੀਆਂ, ਜੋ ਕਿ ਵੱਖ-ਵੱਖ ਪੁਆਇੰਟਾਂ ਤੋਂ ਲੁਧਿਆਣੇ ਅਤੇ ਹਰਿਆਣੇ ਅਤੇ ਯੂਪੀ ਦੇ ਪਾਸੋਂ ਖਰੀਦ ਕਰਕੇ ਲਿਆਂਦੇ ਸੀਗੇ। ਤੇ ਇਹਨਾਂ ਦੀ ਪਿਛੋਕੜ ਇੱਦਾਂ, ਇਹ ਹਜੇ ਨਸ਼ੇ ਦੇ ਦਲਦਲ 'ਚ ਉਤਰੇ ਹੀ ਸੀਗੇ, ਜਿਸ ਕਰਕੇ ਇਹ ਰਾਉਂਡ ਅਪ ਨਹੀਂ ਹੋਏ ਸੀਗੇ। ਤੇ ਇਹਨਾਂ ਖਿਲਾਫ ਮੁਕੱਦਮਾ ਨੰਬਰ ਤਿੰਨ ਸੌ ਚਾਲੀ ਬਾਈ ਇਕਾਹਠ ਪਚਾਸੀ ਐਨਡੀਪੀਐਸ ਐਕਟ ਦਾ ਦਰਜ ਰਜਿਸਟਰ ਕੀਤਾ ਹੈ ਤੇ ਜਿਨ੍ਹਾਂ ਦੀ ਗ੍ਰਿਫਤਾਰੀ ਨੂੰ ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਾਂਗੇ।
ਕਿੰਨੇ ਜਣੇ ਆ?
ਇਹ ਦੋ ਜਾਣੇ ਆ ਜੀ।
ਕਿੱਥੋਂ ਲਿਆਉਂਦੇ ਸੀ?
ਇਹ ਅ, ਲੁਧਿਆਣੇ ਅਤੇ ਹ- ਹਰਿਆਣੇ ਵਾਲੇ ਪਾਸਿਓਂ ਨਾ ਤੇ ਯੂਪੀ ਦੇ ਵੀ ਕਿਸੇ ਪਾਸੇ ਤੋਂ ਖਰੀਦ ਕਰਕੇ ਲਿਆਂਦੇ ਸੀ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ।
ਆਪ ਵੀ ਨਸ਼ੇ ਦੇ ਆਦੀ?
ਇਹਨਾਂ ਦੇ ਹਜੇ ਕਲੀਅਰ ਕਰਾਂਗੇ।